ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਮਲੋਟ ਪਿੰਡ ਆਏ ਹੋਏ ਆ ਜੀ। ਇੱਥੇ ਬਾਈਆਂ ਕੋਲੇ ਚਾਂਦ ਹਾਈਬ੍ਰਿਡ ਸੀਡ ਕੰਪਨੀ ਦੀ CK47 variety ਲੱਗੀ ਹੋਈ ਆ। ਖੇਤ ਦਾ ਵਿਜ਼ਿਟ ਕਰਾਵਾਂਗੇ ਤੁਹਾਨੂੰ, ਵੀਡੀਓ 'ਚ ਬਣੇ ਰਹੋ। ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਦਿਖਾਵਾਂਗੇ, ਮਿੱਟੀ ਬਾਰੇ ਦੱਸਾਂਗੇ ਜਾਣਕਾਰੀ, ਪਾਣੀ ਕਿਹੋ ਜਿਹਾ ਇਹਨਾਂ ਦਾ, ਮਿੱਟੀ ਕਿਹੋ ਜਿਹੀ ਆ। ਵੀਡੀਓ 'ਚ ਬਣੇ ਰਹੋ, ਖੇਤ ਦਾ ਵਿਜ਼ਿਟ ਕਰਾਵਾਂਗੇ ਜੀ। ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਇਹ ਖੇਤ ਦਾ ਵਿਜ਼ਿਟ ਹੈ ਜੀ, ਪਿੰਡ ਮਲੋਟ, ਰੋੜਾਂ ਵਾਲੀ ਜ਼ਮੀਨ ਹੈ ਜੀ। ਪਾਣੀ ਦੀ ਗੱਲ ਕਰੀਏ ਤਾਂ ਪਾਣੀ 3, 3.5 ਨੰਬਰ ਪਾਣੀ ਹੈ ਜੀ। ਪਹਿਲਾਂ ਬਾਈਆਂ ਨੇ ਬਥੇਰੀਆਂ ਵੈਰਾਈਟੀਆਂ ਲਾਈਆਂ ਜੀ ਹਾਈਬ੍ਰਿਡ, ਕੋਈ ਵੈਰਾਈਟੀ ਨਹੀਂ ਹੋਈ। CK47 ਦੀ ਵੈਰਾਈਟੀ ਕਾਮਯਾਬ ਹੋਈ ਹੈ ਜੀ, ਚਾਂਦ ਸੀਡ ਕੰਪਨੀ, ਇੱਕੋ ਇੱਕ ਵੈਰਾਈਟੀ। ਤਾਂ ਖੁਰਾਕ ਦੀ ਗੱਲ ਕਰੀਏ, 2.5 ਗੱਟੇ ਯੂਰੀਆ ਲਾਇਆ ਜੀ ਕਿੱਲੇ ਦਾ, 3 ਕਿੱਲੇ ਲੱਗੇ ਹੋਏ ਆ, ਦੇਖ ਸਕਦੇ ਹੋ। ਉਹ ਕੰਧ ਤੱਕ ਖੇਤ ਆ ਜੀ ਇਹਨਾਂ ਦਾ। ਤਿੰਨ ਚਾਰ ਵੈਰਾਈਟੀਆਂ ਇਹਨਾਂ ਕੋਲੇ ਲੱਗੀਆਂ ਹਾਈਬ੍ਰਿਡ। ਇਹ ਕਹਿੰਦੇ ਵੀ ਸਾਨੂੰ ਇਹ ਕਾਮਯਾਬ ਲੱਗੀ ਵੈਰਾਈਟੀ ਸਾਰੀਆਂ ਵੈਰਾਈਟੀਆਂ ਨਾਲੋਂ। ਕਿਸੇ ਵੈਰਾਈਟੀ ਦਾ ਆਪਾਂ ਨਾਮ ਨਹੀਂ ਲੈਣਾ ਚਾਹੁੰਦੇ ਜੀ। ਬੱਲੀਆਂ ਦਾ ਝੁਕਾਅ ਦੇਖ ਸਕਦੇ ਹੋ। 25 ਦਿਨ ਦੀ ਪਨੀਰੀ ਆ ਜੀ ਤੇ 90-95 ਦਿਨ ਖੇਤ 'ਚ ਲਾਈ ਨੂੰ ਹੋ ਗਏ ਆ ਜੀ। 2-4 ਦਿਨਾਂ ਨੂੰ ਵਾਢੀ ਹੋ ਜੂਗੀ। ਸੋ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, bawapb03malwa। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।